ਕੀ ਨਾਮ ਹੈ ਭਾਜੀ?
ਭਾਈ ਲਖਵਿੰਦਰ ਸਿੰਘ।
ਕੀ ਗੱਲ ਕੀ ਹੋਈ ਸੀ?
ਭਾਜੀ, ਕਪੂਰਥਲਾ ਰੋਡ ਤੋਂ ਪ੍ਰਿੰਸ ਬੱਸ ਆ ਰਹੀ ਸੀ, ਉਹਨੇ ਪਹਿਲੇ ਨੋਵਾ ਗੱਡੀ 'ਚ ਮਾਰਿਆ, ਨੋਵਾ ਗੱਡੀ ਆਟੋ 'ਚ ਵੱਜਿਆ, ਆਟੋ ਜਾ ਕੇ ਸਿੱਧਾ ਟਰੱਕ 'ਚ ਵੱਜਿਆ, ਆਟੋ ਵਾਲਾ ਥਾਂ ਹੀ ਮਰ ਗਿਆ ਵਾ। ਉਹ 'ਚ ਲੇਡੀਜ਼ ਭਾਈ ਉਹ ਲੱਤ ਟੁੱਟ ਗਈ ਆ, ਸਾਈਕਲ ਤੇ ਭਾਈ ਜਾ ਰਿਹਾ, ਉਹਦੀ ਵੀ ਲੱਤ ਟੁੱਟ ਗਈ ਆ ਭਾਜੀ। ਬ੍ਰੇਕ ਨਹੀਂ ਮਾਰੀ ਪ੍ਰਿੰਸ ਨੇ, ਪ੍ਰਿੰਸ ਬੱਸ ਵਾਲੇ ਨੇ ਭਾਜੀ। ਵਰਿਆਣੇ ਸਵਾਰੀ ਲਾਣੀ ਸੀ, ਕਪੂਰਥਲਾ ਚੌਂਕ ਜਾ ਕੇ ਸਵਾਰੀ ਲਾਈ ਆ ਭਾਜੀ। ਸਾਨੂੰ ਕੋਈ ਬੱਸ ਵਿੱਚੋਂ ਹੀ ਕੋਈ ਮੈਂਬਰ ਉਤਰ ਕੇ ਟਿਕਟ ਦੇ ਕੇ ਗਿਆ ਵਾ ਕਿ ਮੈਂ ਆਹ ਟਿਕਟ 'ਚ ਸਫ਼ਰ ਕਰ ਰਿਹਾ ਸੀਗਾ, ਆਹ ਬੱਸ ਦਾ ਨੰਬਰ ਆ।
ਅੱਛਾ, ਬੱਸ ਮੌਕੇ ਤੋਂ ਭੱਜ ਗਈ?
ਭਾਈ, ਬੱਸ ਭੱਜ ਗਈ ਆ।
ਬੱਸ ਕਾਰਨ ਨਹੀਂ ਪਤਾ ਲੱਗਾ ਬੱਸ ਕਿਉਂ ਭਜਾ ਕੇ ਲੈ ਕੇ ਗਏ?
ਭਾਈ, ਹੁਣ ਮੌਕੇ ਤੇ ਮਾਰੀ ਗਿਆ ਤੇ ਬੱਸ ਕਿੱਥੋਂ ਰੋਕਣੀ? ਇਹ ਵੈਸੇ ਵੀ ਨਹੀਂ ਰੋਕ ਰਹੇ ਸਰ।
ਅੱਛਾ ਜੀ।
ਡੇਲੀ ਐਕਸੀਡੈਂਟ ਹੁੰਦਾ ਇੱਥੇ, ਮਹੀਨਾ ਪਹਿਲੇ ਵੀ ਐਕਸੀਡੈਂਟ ਹੋਇਆ ਵਾ, ਆਟੋ ਸਾਈਕਲ ਵਾਲੇ 'ਚ ਮਾਰਿਆ ਇਹਨਾਂ ਨੇ, ਉਹਦੀ ਵੀ ਲੱਤਾਂ ਟੁੱਟੀਆਂ, ਕੋਈ ਐਕਸ਼ਨ ਨਹੀਂ ਹੋਇਆ। ਹਾਂਜੀ।
ਆਟੋ ਦੇ ਵਿੱਚ ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ।
ਸਰ, ਆਟੋ ਵਾਲਾ ਤੇ ਮਰ ਗਿਆ ਵਾ, ਜਿਹੜੀ ਲੇਡੀ ਸੀਗੇ ਉਹਦੀ ਲੱਤ ਟੁੱਟ ਗਈ ਆ।
ਤੇ ਸਾਈਕਲ ਵਾਲਾ ਬਚਾਅ?
ਸਾਈਕਲ ਵਾਲੀ ਦੀ ਲੱਤ ਟੁੱਟ ਗਈ ਆ ਸਰ।
ਅੱਛਾ, ਉਹਨਾਂ ਨੂੰ
ਸਾਰੇ ਹਸਪੀਟਲ ਲੈ ਗਏ ਹੋਏ ਆ। ਆਟੋ ਵਾਲੇ ਦੀ ਫੈਮਿਲੀ ਆ ਰਹੀ ਆ, ਇਨੋਵਾ ਵਾਲੇ ਦੇ ਵੀ ਸੱਟ ਲੱਗੀ, ਸੱਟਾਂ ਲੱਗੀਆਂ, ਉਹਨਾਂ ਦਾ ਸਿਰ ਪਾਟਾ ਆ।
4 ਤੋਂ 5 ਜਣਿਆਂ ਦੇ ਸੱਟਾਂ ਲੱਗੀਆਂ?
ਹਾਂਜੀ ਭਾਜੀ।
ਇੱਕ ਦੀ ਜਾਨੀ ਨੁਕਸਾਨ?
ਹਾਂਜੀ।
ਭਾਜੀ, ਬਾਦਲ ਹੈ ਜੀ ਮੇਰਾ ਨਾਮ।
ਬਾਦਲ ਜੀ, ਕੀ ਗੱਲ ਕੀ ਹੋਈ ਸੀ?
ਭਾਜੀ, ਇਦਾਂ ਜੀ, ਆਪਾਂ ਨਾ ਉਸ ਰੋਡ ਤੋਂ ਇਸ ਸਾਈਡ ਨੂੰ ਜਾ ਰਹੇ ਸੀ, ਬੱਸ ਫਾਸਟ ਆ ਰਹੀ ਸੀ, ਪ੍ਰਿੰਸ ਵਾਲਿਆਂ ਦੀ ਬੱਸ ਹੈ, ਉਹਨੇ ਮਾਰੀ ਨੋਵਾ ਨੂੰ ਸਾਈਡ, ਨੋਵਾ ਆਪਣੀ ਸਾਈਡ ਤੋਂ ਪੂਰੀ ਘੁੰਮ ਗਈ, ਘੁੰਮ ਕੇ ਨੋਵਾ ਵੱਜੀ ਆਟੋ 'ਚ। ਇੱਥੇ ਖੜਾ ਸੀ ਇੱਕ ਟਰੱਕ, ਉਹ ਟਰੱਕ ਦੇ ਵਿੱਚ ਹੀ ਆਟੋ ਫਸ ਗਿਆ। ਮੌਕੇ ਹੀ ਮੈਂ ਜਿੰਨੀ ਦੇਰ ਨੂੰ ਅਸੀਂ ਭੱਜ ਗਏ, ਇਹਨੂੰ ਕੱਢਣ ਦਾ ਮੌਕਾ ਨਹੀਂ ਮਿਲਿਆ ਸਾਨੂੰ, ਬੰਦਾ ਉੱਥੇ ਹੀ ਪੂਰਾ ਹੋ ਗਿਆ ਉਹ।
ਆਟੋ 'ਚ ਕਿੰਨੀਆਂ ਸਵਾਰੀਆਂ ਸੀ?
ਆਟੋ 'ਚ ਭਾਜੀ ਇੱਕ ਲੇਡੀਜ਼ ਬੈਠੀ ਸੀ ਪਿੱਛੇ, ਲੇਡੀਜ਼ ਦੀ ਵੀ ਚੰਗੀ ਸੱਟ ਸੁੱਟ ਲੱਗੀ ਉਹਦੀ ਵੀ।
ਸਾਈਕਲ ਵਾਲਾ ਸੀ ਭਾਜੀ।
ਇੱਕ ਉਹਦੀ ਲੱਤ ਟੁੱਟ ਗਈ ਲੇਡੀਜ਼ ਦੀ, ਤੇ ਆਹ ਚੀਜ਼ ਤੇ ਛਾਤੀ ਦੇ ਨਾਲ ਉਹਦੇ ਮਤਲਬ ਕਿ ਕੋਈ ਚੀਜ਼ ਐਸੀ ਵੱਜੀ ਆ ਵੀ ਉਹਦੀ ਆਹ ਛਾਤੀ ਸਾਰੀ ਪਾੜ ਗਈ ਹੋਈ ਸੀਗੀ।
ਤੇ ਸਾਈਕਲ ਵਾਲਾ?
ਸਾਈਕਲ ਵਾਲਾ ਭਾਜੀ ਉਹਦਾ ਤਾਂ ਪਤਾ ਹੀ ਨਹੀਂ ਲੱਗਾ ਨਾ, ਉਹ ਸਾਈਕਲ ਵਾਲਾ ਤੁਰਿਆ ਜਾਂਦਾ ਸੀਗਾ, ਉਹਦੇ ਵਿੱਚ ਜਿੱਦਾਂ ਆਟੋ ਵੱਜਿਆ, ਉਹ ਵੀ ਗਾਂਹ ਵੱਜਿਆ ਟਰੱਕ ਦੇ ਵਿੱਚ, ਉਹਦੀ ਵੀ ਲੱਤ ਨੂੰ ਤੇ ਫ੍ਰੈਕਚਰ ਹੋ ਗਈ, ਉਹਨੂੰ ਵੀ ਇੱਕ ਮੁਲਾਜ਼ਮਾਂ ਦੇ ਗੱਡੀ ਦੇ।
ਨੋਵਾ ਕਾਰ ਵਾਲਾ ਉਹ ਬਚਾ?
ਭਾਜੀ, ਨੋਵਾ ਦੇ ਮੇਰੇ ਖਿਆਲ ਨਾਲ ਉਹਦੇ ਵੀ ਸੱਟ ਸੁੱਟ ਲੱਗੀ ਸੀ ਇਹਦੇ ਸਿਰ ਤੇ, ਤੇ ਦੇਖੋ ਉਹਦੀ ਵੀ ਗੱਡੀ ਜਿੱਦਾਂ ਭਾਜੀ।
ਨੋਵਾ ਵਾਲੇ ਇੱਥੇ ਹੀ ਨੇ?
ਭਾਜੀ, ਨੋਵਾ ਵਾਲੇ ਵੀ ਸ਼ਾਇਦ ਉਹ ਭਾਜੀ ਪਤਾ ਨਹੀਂ ਕਿੱਥੇ ਨੇ, ਲੱਭੇ ਨਹੀਂ ਹੈਗੇ, ਕਾਫੀ ਦੇਰ ਹੋ ਗਈ ਆ, ਤੇ ਮਤਲਬ ਕਿ ਸੱਟ ਉਹਨਾਂ ਦੀ ਵੀ ਲੱਗੀ ਆ। ਭਾਜੀ, ਜ਼ਖਮੀ ਐਸਐਮ ਇੱਕ ਤਾਂ ਮੌਕੇ ਤੇ ਪੂਰਾ ਹੋ ਗਿਆ।
ਪੁਲਿਸ ਮੌਕੇ
ਤੇ ਭਾਜੀ ਪੁਲਿਸ ਆਈ ਘੱਟੋ ਘੱਟ 3 ਘੰਟੇ ਬਾਅਦ। ਐਕਸੀਡੈਂਟ ਹੋਇਆ ਭਾਜੀ ਇਹ ਘੱਟੋ ਘੱਟ 10:20 ਦੇ, ਤੇ ਮੌਕੇ ਤੇ ਪੁਲਿਸ ਤੁਸੀਂ ਹਿਸਾਬ ਲਾ ਲਓ ਹੁਣ ਆਈ 1 ਵਜੇ, 12:50 ਦਾ ਟਾਈਮ ਹੈ, ਹੁਣ ਮੁਲਾਜ਼ਮ ਆਏ ਨੇ।
ਆਟੋ ਵਾਲੇ ਦੀ ਮੌਕੇ ਤੇ ਮੌਤ ਹੋ
ਭਾਜੀ ਮੌਕੇ ਤੋਂ ਕੱਢਣ ਦਾ ਮੌਕਾ ਹੀ ਨਹੀਂ ਦਿੱਤਾ ਭਾਜੀ ਉਹਨੇ।
ਮੈਂ ਤਰਸੇਮ ਦਾ ਤੇ ਜਲੰਧਰ ਤੋਂ।
ਜਿਹੜੇ ਬੰਦੇ ਦੀ ਡੈਥ ਹੋਈ, ਉਹ ਤੁਹਾਡਾ ਕੀ ਲੱਗਦਾ?
ਉਹ ਮੇਰਾ ਜਵਾਈ।
ਹਾਂ, ਕੀ ਨਾਮ ਹੈ ਉਹਦਾ?
ਜਗਜੀਤ ਸਿੰਘ।
ਕੀ ਕੰਮ ਕੀ ਕਰਦਾ?
ਆਟੋ ਚਲਾਉਂਦਾ।
ਕੀ ਗੱਲ ਕੀ ਹੋਈ ਹੈ ਜੀ?
ਉਹ ਗੱਡੀ ਆਉਣ ਡਈ ਸੀਗੀ, ਨੋਆ ਵਾਲੇ ਨੇ ਗੱਡੀ ਮਗਰੋਂ ਠੋਕ ਦਿੱਤੀ।
ਇਹ ਆਟੋ ਕਿੱਥੋਂ ਆ ਰਿਹਾ ਸੀ, ਕਿੱਥੇ ਜਾਣਾ ਸੀ ਇਹਨੇ?
ਇਹਨਾਂ ਨੇ ਇੱਥੇ ਜਲੰਧਰ ਚਲਾਉਂਦੇ ਆ ਸਿਟੀ ਦੇ ਵਿੱਚ।
ਹੋਇਆ ਕਿੱਦਾਂ, ਕੋਈ ਪਤਾ ਲੱਗਾ?
ਹਾਂਜੀ, ਇੱਕ ਕਪੂਰਥਲੇ ਆਉਣ ਡਿਆ ਹੋਇਆ ਸੀਗਾ, ਕਪੂਰਥਲਿਓਂ ਆਉਂਦਿਆਂ ਦੇ ਨੋਆ ਗੱਡੀ ਨੇ ਮਗਰੋਂ ਗੱਡੀ ਠੋਕ ਦਿੱਤੀ ਇਹਦੇ ਵਿੱਚ। ਅੱਗੇ ਗੱਡੀ ਸੀਗੀ ਤਾਂ ਉਹ ਗੱਡੀ ਦਾ ਸਿੱਧੀ ਵਿੱਚ ਠੋਕ ਕੇ ਗੱਡੀ ਦਾ ਬਿਲਕੁਲ ਰਿਹਾ ਹੀ ਕੱਖ ਨਹੀਂ ਮੂਹਰਿਓਂ ਤੋਂ।
ਤੇ ਜਦੋਂ ਇੱਥੋਂ 108 ਤੇ ਫੋਨ ਕੀਤਾ, ਉੱਥੇ ਕੋਈ ਐਂਬੂਲੈਂਸ ਨਹੀਂ ਪਹੁੰਚੀ। ਘੰਟੇ ਬਾਅਦ ਆਪ ਜਾ ਕੇ ਉੱਥੋਂ ਲੈ ਕੇ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਏ। ਸਿਵਲ ਹਸਪਤਾਲ ਜਦੋਂ ਲਿਆਂਦਾ ਤਾਂ ਉਦੋਂ ਤਾਂ ਡਾਕਟਰ ਸਾਹਿਬ ਨੇ ਜਵਾਬ ਹੀ ਦਿੱਤਾ ਸੀ, ਜਦੋਂ ਪਹੁੰਚੇ ਖਤਮ ਹੋ ਗਿਆ ਸੀ।
ਹੋਰ ਕਿੰਨੇ ਕੁ ਬੰਦੇ ਘਾਇਲ ਹੋਏ ਆ?
ਹਾਂਜੀ, ਹੋਰ ਜਣੇ ਇਕੱਲਾ ਹੀ ਸੀਗਾ ਮੇਰਾ ਖਿਆਲ ਹੈ।
ਗੱਡੀ ਨੰਬਰ ਕੀ ਹੈ? ਗੱਡੀ ਨੰਬਰ ਕੀ ਹੈ?
ਕਾਕੇ ਦੀ ਗੱਡੀ ਦਾ ਨੰਬਰ ਕਿੰਨਾ ਹੈ? ਆਹ ਗੱਡੀ ਨੰਬਰ ਹੈ PB 09 ਜੀ J 4495।
ਇਹ ਗੱਡੀ ਕਿਹੜੀ ਹੈ?
ਇਹ ਨੋਆ, ਜਿਨ੍ਹਾਂ ਨੇ ਮਾਰਿਆ।
ਓਕੇ।
ਤੇ ਪਰਿਵਾਰ ਵਿੱਚ ਹੋਰ ਕੌਣ ਕੌਣ ਉਹਨਾਂ ਦੇ ਪਹਿਲੇ?
ਨਹੀਂ, ਉਹ ਤਾਂ ਚਲਾਉਂਦੇ ਸੀਗੇ ਤਾਂ ਪਰਿਵਾਰ ਦਾ ਸਾਰਾ ਬੱਚੇ ਘਰ ਹੀ ਸੀਗਾ।
ਕਿੰਨੇ ਕੁ ਬੱਚੇ ਸੀ, ਕਿੰਨੇ ਕੁ ਪਰਿਵਾਰ
ਦੋ ਬੱਚੇ, ਇੱਕ ਗੁੜੀਆ, ਇੱਕ ਮੁੰਡਾ।
ਨਾਲ ਸਵਾਰੀ ਵੀ ਬੈਠੀ ਸੀਗੀ ਕੋਈ?
ਦੋ ਸਵਾਰੀਆਂ ਸੀ।
ਉਹ ਠੀਕ ਹੈ ਜਾਂ ਉਹ ਵੀ ਘਾਇਲ ਹੋਈਆਂ? ਆਇਓ। ਇੱਕ ਐਕਸੀਡੈਂਟ ਤੁਹਾਡੇ ਕੋਲ ਕੇਸ ਆਇਆ, ਇਹ ਐਕਸੀਡੈਂਟ ਹੋਇਆ ਕਿੱਦਾਂ, ਪੇਸ਼ੈਂਟ ਕਿੰਨੇ ਆਏ ਸੀ, ਡੈਥ ਕਿੰਨੀ ਹੋਈ?
ਇੱਕ ਅਣਪਛਾਤੇ ਦੀ ਸਾਡੇ ਕੋਲੇ ਫਾਈਲ ਆਈ ਸੀਗੀ, ਜਿਹੜਾ ਕਿ ਉਸ ਵੇਲੇ ਉਹਦੇ ਨਾਲ ਕੋਈ ਨਹੀਂ ਸੀਗਾ, ਤਾਂ ਉਹ ਸਾਡੇ ਕੋਲੇ ਜਦੋਂ ਆਇਆ ਉਹਦੇ ਪੂਰਾ ਸੀਗਾ, ਉਹ ਪੂਰਾ ਹੋ ਗਿਆ ਸੀਗਾ। ਤੇ ਤਿੰਨ ਮਰੀਜ਼ ਆਏ ਸੀਗੇ, ਇਹ ਦੋ ਵਿੱਚ ਭਰਤੀ ਹੋਏ ਸੀਗੇ, ਇੱਕ ਨੂੰ ਕਿਤੇ ਲੈ ਗਏ ਨੇ ਆਪਣੇ ਆਪ ਹੀ, ਇੱਕ ਸਾਡੇ ਕੋਲ ਹੀ ਹੈ ਤੇ ਇੱਕ ਨੂੰ ਮੋਰਚਰੀ ਸ਼ਿਫਟ ਕਰਾਤਾ ਔਰ ਅੱਗੇ ਬਣਦੀ ਕਾਨੂੰਨੀ ਕਾਰਵਾਈ।
ਅਸਲ ਜਿਹੜੇ ਬੰਦੇ ਤੁਸੀਂ ਦੋ ਘਾਇਲ ਦੱਸੇ ਆ, ਉਹਨਾਂ ਦੀ ਕੰਡੀਸ਼ਨ ਕੀ ਹੈ, ਸੱਟਾਂ ਕਿੱਥੇ ਕਿੱਥੇ ਲੱਗੀਆਂ?
ਉਹਨਾਂ ਹੱਡੀਆਂ ਥੋੜ੍ਹੀਆਂ ਥੋੜ੍ਹੀਆਂ ਕਰੈਕ ਹੈਗੀਆਂ, ਹੁਣ ਤਾਂ ਬਾਕੀ ਠੀਕ।
ਉਹਨਾਂ ਦੀ ਪਛਾਣ ਹੋਈ ਅਜੇ ਤੱਕ?
ਪਹਿਚਾਣ ਹੋ ਗਈ ਹੈ, ਪਰ ਉਹ ਕੌਨਫੀਡੈਂਸ਼ੀਅਲ ਹੁੰਦਾ, ਇਸ ਕਰਕੇ ਮੈਂ ਉਹਨਾਂ ਦੀ ਇਨਫੋਰਮੇਸ਼ਨ ਨਹੀਂ ਦਿੰਦਾ।
ਹਾਂ, ਮੌਜੂਦਾ ਪੁਲਿਸ ਨੂੰ ਇਤਲਾਹ ਦੇ ਦਿੱਤੀ ਸਰ?
ਪੁਲਿਸ ਨੂੰ ਇਨਫੋਰਮੇਸ਼ਨ।
ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਆ ਕੇ ਮੌਜੂਦ ਨੇ?
ਆ ਗਏ ਸੀਗੇ, ਉਹਨਾਂ ਦੀ ਪੁਲਿਸ ਇਨਫੋਰਮੇਸ਼ਨ ਹੋ ਚੁੱਕੀ।
ਸਰ, ਪਤਾ ਲੱਗਾ ਜਿਹੜਾ ਹੁਣ ਜਿਹਦੀ ਡੈਥ ਹੋਈ ਹੈ ਉਹਦਾ ਕੀ ਨਾਮ ਹੈ ਇਸ ਟਾਈਮ?
ਉਹ ਪੁਲਿਸ ਵਾਲੇ ਹੀ ਦੱਸ ਸਕਦੇ ਆ।
ਸਰ, ਕੀ ਨਾਮ ਹੈ ਆਪਣਾ ਤੁਸੀਂ?
ਪੁਲਿਸ ਵਾਲੇ ਹੀ ਦੱਸ ਡਾਕਟਰ।
ਇਹ ਕੀ ਗੱਲ ਕੀ ਹੋਈ ਹੈ ਜੀ?
ਇਹ ਪ੍ਰਿੰਸ ਬੱਸ ਦਾ ਤੇ ਆਟੋ ਦਾ ਐਕਸੀਡੈਂਟ ਹੋਇਆ। ਦੱਸਣ ਦੇ ਮੁਤਾਬਕ ਆਟੋ ਵਾਲੇ ਦੀ ਡੈਥ ਹੋ ਗਈ ਆ, ਉਹਦੀ ਡੈੱਡ ਬੋਡੀ ਜਿਹੜੀ ਸਿਵਲ ਹਸਪੀਟਲ ਜਲੰਧਰ ਹੈ। ਅਜੇ ਤੱਕ ਸਾਨੂੰ ਉਹਦਾ ਨਾਂ ਪਤਾ ਸੀ, ਜਾ ਕੇ ਪਤਾ ਕਰਕੇ ਉਹਦੇ ਵਾਰਸ ਸੱਦ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਬੱਸ ਵਾਲੇ ਦੇ ਖਿਲਾਫ ਕਰ ਦਿੰਦੇ ਜੀ।
ਬੱਸ ਮੌਕੇ ਤੋਂ ਭੱਜ ਗਈ?
ਬੱਸ ਮੌਕੇ ਭੱਜ ਗਈ।
ਤੇ ਸਰ, ਕਿੱਦਾਂ ਬੱਸ ਮੌਕੇ ਤੋਂ ਭੱਜੀ ਹੈ, ਜਾਨੀ ਨੁਕਸਾਨ ਕਿੱਦਾਂ? ਆਟੋ ਦੇ ਵਿੱਚ ਸਵਾਰੀਆਂ ਵੀ ਬੈਠੀਆਂ ਹੋਣਗੀਆਂ?
ਉਹ ਜਾ ਕੇ ਮੌਕੇ ਸਿਵਲ ਹਸਪੀਟਲ ਜਾ ਕੇ ਵੈਰੀਫਾਈ ਹੋਣਾ ਜੀ। ਉੱਥੇ ਅਸੀਂ ਤਾਂ ਹੁਣ ਇਤਲਾਹ ਮਿਲਣ ਤੇ ਆਏ ਆ। ਪਹਿਲਾਂ ਬਾਬਾ ਖੇਲ ਇਹਦੇ ਗਈ ਸੀ ਇਤਲਾਹ, ਸਾਨੂੰ ਨਹੀਂ ਸੀ ਇਤਲਾਹ, ਸਾਨੂੰ ਹੁਣ ਗਈ ਆ ਕੇ ਸਿਵਲ ਹਸਪੀਟਲ ਪਹੁੰਚ ਕੇ ਜੋ ਕਾਰਵਾਈ ਬਣਦੀ ਕਰ ਦਿੰਦੇ ਹਾਂ।
ਆਟੋ 'ਚ ਸਵਾਰੀਆਂ ਵੀ ਸੀ ਜਾਂ ਇਕੱਲੇ?
ਦੱਸਦੇ ਜੀ ਹੈਗੀਆਂ ਸੀ, ਅਜੇ ਵੈਰੀਫਾਈ ਨਹੀਂ ਹੋਇਆ।
ਤੇ ਕੋਈ ਬੱਸ ਦੀ ਬ੍ਰੇਕ ਫੇਲ ਹੋਈ ਸੀ ਜਾਂ
ਨਹੀਂ, ਮੈਂ ਕਿਹਾ ਜੀ ਪਤਾ ਲੱਗਣ ਤੇ ਬਾਅਦ ਪਤਾ ਕਰਕੇ ਦੱਸਦੇ ਹਾਂ ਜੀ, ਅਜੇ ਕੋਈ ਨਹੀਂ ਪਤਾ।
ਨੂੰ ਆਪਾਂ ਹਸਪੀਟਲ ਪਹੁੰਚਾਇਆ ਗਿਆ?
ਪਹਿਲਾਂ ਬਾਬਾ ਖੇਲ ਵਾਲੇ ਆਏ ਨੇ, ਉਹਨਾਂ ਨੇ ਸਾਨੂੰ ਇੰਟੀਮੇਸ਼ਨ ਦਿੱਤੀ, ਸਾਡਾ ਚੌਂਕੀ ਇੰਚਾਰਜ ਉਸ ਵੇਲੇ ਪਹੁੰਚ ਗਿਆ ਮੌਕੇ ਤੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਤਾਂ ਹੁਣ ਕਿੰਨੇ ਜਾਣੇ ਜ਼ਖਮੀ ਹੈ ਤੇ ਕਿੰਨੇ ਦੀ?
ਹੁਣ ਦੋ ਜ਼ਖਮੀ, ਬਾਕੀ ਹਸਪੀਟਲ ਜਾ ਕੇ ਦੇਖਦੇ ਅਸੀਂ, ਉੱਥੇ ਪਤਾ ਲੱਗੇਗਾ ਕੀ ਹੈਗਾ ਸਰ।
ਸਰ, ਕੀ ਕਰ ਬੱਸ ਮੌਕੇ ਤੋਂ ਫਰਾਰ ਹੈ?
ਹਾਂ, ਬੱਸ ਮੌਕੇ ਤੇ ਫਰਾਰ ਨੂੰ ਫੜ ਰਹੇ ਸੀ, ਕਾਰਵਾਈ ਕਰਾਂਗੇ, ਪਰਚਾ ਦੇਵਾਂਗੇ ਠੋਕ ਕੇ।